ਧਾਲੀਵਾਲ ਸਾਹਿਬ, ਗੱਲ ਇਹ ਹੈ ਕਿ ਸਦਨ ਚੱਲਣਾ ਚਾਹੀਦਾ, ਇਹ ਗੱਲ ਠੀਕ ਹੈ, ਪਰ ਜਿਹੜਾ ਤਾਲੇ ਵਾਲਾ ਕਨਸੈਪਟ ਨਵਾਂ ਆ ਗਿਆ, ਇਹ ਇਹ ਸਾਰਾ ਮਾਜਰਾ ਕੀ ਸੀ? ਮੈਨੂੰ ਲੱਗਦਾ ਅੱਜ ਤਾਲੇ ਤੇ ਸਾਰਾ ਦਿਨ ਲੰਘ ਗਿਆ।
ਉਹ ਨਹੀਂ ਨਹੀਂ, ਇਹ ਮਾਜਰਾ ਕੋਈ ਨਹੀਂ ਹੈਗਾ ਯਾਰ। ਮਾਜਰਾ ਇਹ ਆ ਕਿ ਦੇਖੋ, ਅਸੀਂ ਇਹਨਾਂ ਨੂੰ ਕਿਹਾ ਕਿ ਯਾਰ ਲੋਕਾਂ ਨੇ ਸਾਨੂੰ ਚੁਣ ਕੇ ਘੱਲਿਆ, ਇਹ ਜਿਹੜਾ ਸਦਨ ਹੈ ਪਵਿੱਤਰ, ਇਹਦੇ 'ਚ ਲੋਕਾਂ ਦੇ ਮੁੱਦੇ ਡਿਸਕਸ ਹੋਣੇ ਚਾਹੀਦੇ ਆ। ਤੁਸੀਂ ਆਉਂਦੇ ਹੋ ਯਾਰ, ਹਰ ਸੈਸ਼ਨ 'ਚ ਜਿੰਦਾਬਾਦ ਮੁਰਦਾਬਾਦ ਕਰਕੇ ਚੱਲ ਜਾਂਦੇ ਹੋ। ਇਹ ਤਾਂ ਸਪੀਕਰ ਸਾਹਿਬ ਨੂੰ ਕਿਹਾ ਕਿ ਯਾਰ ਇਹਨੂੰ ਇਹਨਾਂ ਨੂੰ ਫੜ ਕੇ ਰੱਖੋ, ਇਹਨਾਂ ਨੂੰ ਜਾਣ ਨਾ ਦਿਓ, ਵੀ ਇਹ ਚੰਗਾ ਨਵਾਂ ਰਿਵਾਜ ਬਣਿਆ ਇਹਨਾਂ ਨੇ ਅੱਧਾ ਕੁ ਘੰਟਾ ਲਾ ਕੇ ਖਰਾਬ ਕਰਕੇ ਗਾਂਹ ਜਾਂਦੇ ਸਨ। ਬਾਜਵਾ ਸਾਹਿਬ ਵਿਰੋਧੀ ਧਿਰ ਦੇ ਨੇਤਾ ਹੈ, ਤੁਸੀਂ ਉਹਨਾਂ ਨੂੰ ਇਹ ਪੁੱਛੋ ਜੀ, ਦੋ ਸਾਲ ਲੰਘ ਗਏ, ਇੱਕ ਸਵਾਲ ਤੁਹਾਂ ਉਠਾਇਆ ਪੰਜਾਬ ਦੇ ਮੁੱਦਿਆਂ ਦਾ? ਇੱਕ ਸਵਾਲ? ਜਦ ਮੈਂ ਕਹਿੰਦਾ ਉਹ ਰਾਹੁਲ ਗਾਂਧੀ ਉੱਤੇ ਸੈਰਾ ਕਰਦਾ ਫਿਰਦਾ ਜਾਂ ਖੜਗੇ ਜੀ ਜਿਹੜੇ ਇਹਨਾਂ ਦੇ ਪ੍ਰਧਾਨ ਨੇ, ਉਹ ਬਾਜਵਾ ਸਾਹਿਬ ਨੂੰ ਪੁੱਛਣ, ਭਾਈ ਤੈਨੂੰ ਉੱਥੇ ਵਿਰੋਧੀ ਧਿਰ ਦਾ ਨੇਤਾ ਬਣਾਇਆ, ਕੋਈ ਪੰਜਾਬ ਦਾ ਸਵਾਲ ਉਠਾਇਆ ਹੀ? ਉੱਦਾਂ ਖਾਲੀ ਹੱਥੀ ਆਏ ਤੇ ਖਾਲੀ ਹੱਥੀ ਗਏ।
ਸੁਖਪਾਲ ਸਿੰਘ ਖਹਿਰਾ ਕਹਿੰਦੇ ਕਹਿੰਦੇ ਸੰਵਿਧਾਨਕ ਹੱਕ ਹੁੰਦਾ ਵਾਕਆਊਟ ਕਰਨਾ। ਕਹਿੰਦੇ ਜਦੋਂ ਮੈਂ ਐਲਓਪੀ ਸੀ ਐਲਓਪੀ ਸੀ ਕਹਿੰਦੇ ਸੌ ਤੋਂ ਵੱਧ ਕਹਿੰਦੇ ਵਾਕਆਊਟ ਸੀਗੇ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ।
ਉਹ ਯਾਰ ਗੱਲ ਤਾਂ ਕਰੋ। ਮੈਂ ਸਰ ਵਾਕ ਆਊਟ ਆ ਕੁਛ ਵੀ, ਵਿਰੋਧੀ ਧਿਰ ਦਾ ਜਿਹੜਾ ਹੱਕ ਅਸੀਂ ਮਾਰਦੇ ਥੋੜ੍ਹੇ ਆ, ਪਰ ਅਸੀਂ ਤਾਂ ਕਹਿੰਦੇ ਯਾਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਸਾਡੀ ਗੱਲ ਸੁਣੋ, ਆਪਣੀ ਕਰੋ। ਉਹ ਕਰਦੇ ਹੀ ਨਹੀਂ ਵੀ ਉਹਦੇ ਪੁੱਤ, ਉਹ ਤਾਂ ਆਉਂਦੇ ਨਾਅਰੇ ਲਾਉਂਦੇ ਆ, ਉਹ ਨਾਅਰੇ ਲਾ ਕੇ ਇੱਕ ਤੁਸੀਂ ਬਾਅਦ ਉਹਨਾਂ ਨੂੰ ਫੋਟੋ ਸੈਸ਼ਨ ਉਹਨਾਂ ਦਾ ਕੀਤਾ ਹੁੰਦਾ ਇੱਥੇ, ਉਹ ਆਉਂਦੇ ਭੱਜੇ, ਕਦੀ ਖਹਿਰਾ ਆ ਜਾਂਦਾ, ਉਹ ਸਾਨੂੰ ਅੰਦਰ ਪਤਾ ਲੱਗ ਜਾਂਦਾ, ਲੈ ਇਹ ਗਿਆ ਫੋਟੋ ਸੈਸ਼ਨ ਲਈ। ਫਿਰ ਦੂਜਾ ਆ ਜਾਂਦਾ ਬਾਜਵਾ, ਉਹਨਾਂ ਦੀ ਦੌੜ ਲੱਗੀ ਹੁੰਦੀ ਆ ਵੀ ਫੋਟੋ ਸੈਸ਼ਨ ਕਿਹਦਾ ਪਹਿਲਾਂ ਹੋ ਜੇ, ਉਹ ਫੋਟੋ ਸੈਸ਼ਨ।
ਸੁਖਵਿੰਦਰ ਸੁਖਵਿੰਦਰ ਕੋਟਲੀ ਮੀਡੀਆ ਨਾਲ ਗੱਲ ਕਰਦੇ ਅੱਜ ਰੋ ਪਏ, ਕਹਿੰਦੇ ਮੈਨੂੰ ਆਪੱਤੀਜਨਕ ਸ਼ਬਦ ਬੋਲੇ ਗਏ ਨੇ ਸੱਤਾ ਧਿਰ ਦੇ ਵੱਲੋਂ।
ਨਹੀਂ ਨਹੀਂ ਨਹੀਂ, ਅਸੀਂ ਲਾਗੇ ਬੈਠੇ ਯਾਰ, ਕੋਈ ਨਹੀਂ ਇੱਦਾਂ, ਨਹੀਂ ਨਹੀਂ ਕੋਈ ਨਹੀਂ ਇੱਦਾਂ ਦੀ ਗੱਲ ਨਹੀਂ।
ਉਹ ਕਹਿੰਦੇ।
ਅਸੀਂ ਕਿਉਂ ਬੋਲਾਂਗੇ ਯਾਰ, ਸਾਡੇ ਐਮਐਲਏ ਆ, ਅਸੀਂ ਇੱਦਾਂ ਦੀ ਕਿਉਂ ਗੱਲ ਕਵਾਂਗੇ? ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਅੱਛਾ, ਇੱਕ ਆਖਰੀ ਸਵਾਲ ਹੈ ਕਿ ਜੇਕਰ ਉੱਪਰਲੇ ਪੱਧਰ ਦੀ ਗੱਲ ਕਰੀਏ, ਕਈ ਸਟੇਟਾਂ ਦੇ ਵਿੱਚ ਤੁਹਾਡਾ ਕਾਂਗਰਸ ਦੇ ਨਾਲ ਰਲੇਵੇਂ ਵਾਲੀ ਗੱਲ ਹੋ ਗਈ ਕਿ ਕਈ ਸੀਟਾਂ ਤੇ ਉਹ ਹੈ, ਤੇ ਪੰਜਾਬ ਦੇ ਵਿੱਚ ਇੰਨਾ ਵੱਡਾ ਇਹ ਸਾਰਾ ਕੁਝ ਹੋਣਾ, ਉੱਪਰ ਤੁਹਾਡੀਆਂ ਗੱਲਾਂ ਹੋਰ ਚੱਲਣੀਆਂ, ਲੋਕਾਂ ਤੱਕ ਮੈਸੇਜ ਕੀ ਹੈ?
ਉਹ ਪੰਜਾਬ 'ਚ ਤੇ ਬੜੇ ਚਿਰ ਦੀ ਕਲੀਅਰ ਆ ਵੀ ਅਸੀਂ ਨਹੀਂ ਇੱਦਾਂ ਕਰ ਪੰਜਾਬ 'ਚ।
ਤਾਂ ਕੁਲਦੀਪ ਸਿੰਘ ਧਾਲੀਵਾਲ ਸੀ ਜਿਹੜੇ ਸਿੱਧੇ ਤੌਰ ਤੇ ਕਹਿੰਦੇ ਆ ਕਿ ਆਪੋਜੀਸ਼ਨ ਨੂੰ ਗੱਲ ਠਰਮੇ ਦੇ ਨਾਲ ਕਰਨੀ ਚਾਹੀਦੀ ਆ, ਖੜ ਕੇ ਗੱਲ ਕਰਨੀ ਚਾਹੀਦੀ ਆ। ਉਹ ਕਹਿੰਦੇ ਉਹ ਉਹ ਰਵੱਈਆ ਨਹੀਂ ਰੱਖਦੇ, ਇਸੇ ਕਰਕੇ ਅੱਜ ਤਾਲੇ ਵਾਲਾ ਕਨਸੈਪਟ ਮੁੱਖ ਮੰਤਰੀ ਸਾਹਿਬ ਲੈ ਕੇ ਆਏ ਨੇ। ਫਿਲਹਾਲ ਜਿਹੜੀ ਆਪੋਜੀਸ਼ਨ ਇਸ ਪੂਰੇ ਘਟਨਾਕ੍ਰਮ ਤੋਂ ਕਾਫੀ ਨਾਰਾਜ਼ ਵੀ ਨਜ਼ਰ ਆਈ ਆ। ਆਪਣੇ ਸਹਿਯੋਗੀ ਗਗਨ ਭਾਰਤੀ ਦੇ ਨਾਲ ਮੈਂ ਰਵੀ ਸੰਗਰਾਹੁਰ, ਪੰਜਾਬ ਵਿਧਾਨ ਸਭਾ, ਚੰਡੀਗੜ੍ਹ।